ਜੇਰ ਦੋਸਤੋ ਵੀਡੀਓ ਬਣਾਉਣ ਤੋਂ ਮਗਰੋਂ ਪਈ ਸੀ, ਵੀਡੀਓ ਆਪਾਂ ਦੋਸਤੋ ਵਿੱਚ ਲਾਤੀ ਆ। ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੜਿੰਗ, ਜ਼ਿਲ੍ਹਾ ਤੇ ਤਹਿਸੀਲ ਦੋਸਤੋ ਮੁਕਤਸਰ ਸਾਹਿਬ ਪੈ ਜਾਂਦਾ। ਬਾਈ ਜਗਮੀਤ ਕੋਲੇ ਸੱਜਣੋਂ ਪਹੁੰਚੇ ਆ। ਇੱਕ ਦੋਸਤੋ ਤੀਜਾ ਸੂਆ ਤਾਜੀ ਸੂਈ ਮੱਝ ਵਿਕਾਊ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਹਾਂ ਦੋਸਤੋ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ। ਅੱਜ ਇੱਕ ਮੱਝ ਲਿਆਂਦੀ ਹੈ?
ਮੱਝ ਆ ਜੀ।
ਤਾਜੀ ਸੂਈ ਹੈ ਬਾਈ?
ਤਾਜੀ ਸੂਈ ਹੈ।
ਕਿੰਨਾ ਕੁ ਟਾਈਮ ਹੋ ਗਿਆ ਬਾਈ?
2 ਕੁ ਘੰਟੇ ਹੋ ਗਏ।
2 ਘੰਟੇ ਹੋ ਗਏ।
ਹਾਂਜੀ।
ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਤੀਜਾ ਸੂਆ ਸੂਈ ਹੈ।
ਤੀਜਾ ਸੂਆ ਸੂਈ ਹੈ।
ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਪਾਉਂਦੀ ਬਾਈ ਮਾਲਕਾਂ ਨੇ ਦੱਸ?
13-14 ਕਿਲੋ ਪਾਇਆ ਦੂਜੇ ਸੂਏ।
13-14। ਐਤਕੀ ਕਿੰਨਾ ਕੁ ਜੱਜਮੈਂਟ?
ਸੇਵਾ ਦੇ ਸਿਰ ਤੇ ਹੈ ਜੀ ਦੁੱਧ, ਜੇ 13-14 ਆਰਾਮਦਾਰੀ ਨਾਲ ਪਾਉ, ਜੇ ਵੱਧ ਸੇਵਾ ਕਰੂਗਾ ਤੇ ਵੱਧ 15 ਕਿਲੋ, 16 ਕਿਲੋ ਵੀ ਚੋਲੂ।
ਠੀਕ ਆ। ਲਓ ਵੀ ਸੱਜਣੋ, ਸੋਹਣੇ ਢਾਂਚੇ ਦੇ ਵਿੱਚ ਆ, ਸੋਹਣਾ ਹਵਾਨਾ ਦੋਸਤੋ, ਥਣਾਂ ਦਾ ਸਾਈਜ਼ ਦੋਸਤੋ ਬਹੁਤ ਸੋਹਣਾ ਤੇ ਜੇਰ ਹਜੇ ਪੈਣੀ ਬਾਕੀ ਹੈ ਹਨਾ ਬਾਈ?
ਜੇਰ ਪੈਣੀ ਬਾਕੀ ਹੈ ਜੀ।
ਲਓ ਵੀ ਸੱਜਣੋ, ਹੁਣੇ ਸੂਈ ਆ ਤੇ ਜੇਰ ਪੈਣੀ ਦੋਸਤੋ ਬਾਕੀ ਆ। ਬਹੁਤ ਸੋਹਣੇ ਥਣਾਂ ਦੇ ਵਿੱਚ ਆ ਦੋਸਤੋ, ਦਰਮਿਆਨੇ ਜਿਹੇ ਕੱਦ ਕਾਠ ਵਾਲੀ।
ਸੀਲ ਠੰਡੀ ਬਹੁਤ ਆ।
ਬਾਕੀ ਦੋਸਤੋ ਸੀਲ ਠੰਡੀ ਵੇਖ ਸਕਦੇ ਆ, ਬਹੁਤ ਕਰਮਾਂ ਵਾਲੀ ਹੈ। ਵੇਖ ਸਕਦੇ ਆ ਜਿਵੇਂ ਮਰਜ਼ੀ ਦੋਸਤੋ ਬਗੈਰ ਬੱਚੇ ਤੇ ਬਹਿ ਜੇ, ਭਾਵੇਂ ਦੀ ਬੱਚੇ ਨਾਲ।
ਹਾਂ, ਮੱਝ ਕੋਈ ਨਹੀਂ ਬੈਠ
ਸਹੀ ਗੱਲ ਆ ਦੋਸਤੋ, ਮੱਝ ਐ ਛੇਤੀ ਨੇੜੇ ਨਹੀਂ ਲੱਗਣ ਦਿੰਦੀ। ਤੇ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਥਣਾਂ ਦਾ ਗੈਪ ਸਾਈਜ਼ ਆ ਤੇ ਸਾਈਜ਼ ਵੀ ਦੋਸਤੋ ਥਣਾਂ ਦਾ ਬਹੁਤ ਸੋਹਣਾ, ਮੁੱਠੀ ਚਵਾਈ ਵਾਲਾ ਥਣ ਲੱਗਿਆ ਹੋਇਆ, ਪੂਰਾ ਚੌੜਾ ਹਵਾਨਾ ਦੋਸਤੋ ਦੇਖ ਸਕਦੇ ਆ। ਤੇ 14-15 ਲੀਟਰ ਦੋਸਤੋ ਆਰਾਮ ਨਾਲ ਦੁੱਧ ਪਿਆ ਜੂਗੀ। ਚਾਰੇ ਥਣਾਂ ਦਾ ਦੋਸਤੋ ਸੇਮ ਸਾਈਜ਼ ਆ। ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਬੱਚਾ ਕੀ ਹੈ ਬਾਈ?
ਕੱਟਾ ਜੀ ਮਗਰ।
ਮਗਰ ਦੋਸਤੋ ਆਹ ਕੱਟਾ M29 ਦਾ ਬਾਈ ਦੱਸ ਰਿਹਾ ਸੀ।
ਹਾਂ, ਬਹੁਤ ਚੰਗੇ ਸੀਮਨ ਦਾ ਕੱਟਾ ਜੀ।
ਸਿੰਗਾਂ ਦੀ ਕੁਆਲਿਟੀ ਵੇਖ ਸਕਦੇ ਆ ਦੋਸਤੋ, ਇੱਕ ਥੋੜਾ ਜਿਹਾ ਪਿੱਛੇ ਤੋਂ ਹੋ ਕੇ ਮੁੜਿਆ ਤੇ ਇੱਕ ਦੋਸਤੋ ਕੁੰਡਾ। ਦਰਮਿਆਨੇ ਜਿਹੇ ਕੱਦ ਕਾਠ ਵਾਲੀ ਹੈ ਦੋਸਤੋ। ਹਵਾਨੇ ਦੀ ਤਿਆਰੀ ਦੀ ਦੋਸਤੋ ਗੱਲ ਕਰੀਏ ਤਾਂ ਬਹੁਤ ਸੋਹਣੀ ਤਿਆਰੀ ਕੀਤੀ ਹੋਈ ਆ। ਇੱਥੇ ਆ ਕੇ ਦੋਸਤੋ ਤਸੱਲੀ ਕਰਕੇ ਬਾਈ ਨਾਲ ਸੌਦਾ ਕਰ ਲਿਓ ਜੀ। ਸੀਲ ਠੰਡੀ ਦੋਸਤੋ ਬਹੁਤ ਜ਼ਿਆਦੇ ਆ, ਜਿੰਨੀ ਵੀ ਕਹਿ ਦਈਏ ਉਨੀ।
ਸੀਲ ਠੰਡੀ ਤੇ ਜਿਵੇਂ ਮਰਜ਼ੀ ਬਹਿ ਜਾਓ।
ਦੋਸਤੋ HF ਗਾਵਾਂ ਵਾਂਗੂ ਆ, ਜਿੱਥੇ ਮਰਜ਼ੀ ਬਾਈਆਂ ਦਾ ਬਹਿ ਕੇ ਦੋਸਤੋ ਤੁਸੀਂ ਚਵਾਈ ਕਰ ਲਓ। ਤੇ ਜੇਰ ਪੈਣੀ ਦੋਸਤੋ ਬਾਕੀ ਆ। ਤੇ ਮੁੱਲ ਭਰਾ ਤੋਂ ਆਪਾਂ ਪੁੱਛ ਲੈਂਦੇ ਆ ਕੀ ਮੁੱਲ ਕਰਨਗੇ।
ਕੀ ਮੁੱਲ ਕਰਾਂਗੇ ਭਰਾ?
ਮੁੱਲ ਇਹਦਾ 95,000 ਰੁਪਏ।
95,000, ਮਾਨਤਾਨ?
ਮਾਨਤਾਨ ਹੋ ਜੂਗਾ ਜੀ, ਸੀਲ ਠੰਡੀ ਤੇ ਜਿਹੜਾ ਆਪਾਂ ਦੋਵੇਂ ਪਾਏ ਬਹਿ ਕੇ ਚੋਲਣ। ਚਵਾਈ ਬਹੁਤ ਪੋਲੀ ਹੈ ਜੀ।
ਲਓ ਵੀ ਸੱਜਣੋ, ਬਾਈਆਂ ਦਾ ਚਵਾਈ ਵੀ ਵੇਖ ਸਕਦੇ ਆ, ਬਿਲਕੁਲ ਪੋਲੀ ਆ, ਕੋਈ ਭੂਰ ਛਿੱਟਾ ਨਹੀਂ। ਤੇ 95,000 ਰੁਪਈਆ ਦੋਸਤੋ ਰੇਟ ਰੱਖਿਆ ਬਾਈ ਨੇ, ਮਾਨਤਾਨ ਤੁਹਾਡਾ ਹੋ ਜਾਣਾ। ਵੇਖ ਸਕਦੇ ਆ, ਬਹੁਤ ਸੋਹਣੀ ਚਵਾਈ ਆ ਦੋਸਤੋ, ਸਾਫ ਸੁਥਰੀ ਧਾਰ ਦੇ ਵਿੱਚ ਆ। ਤੇ ਬਾਕੀ ਦੋਸਤੋ ਇੱਥੇ ਆ ਕੇ ਤੁਸੀਂ ਤਸੱਲੀ ਕਰਕੇ ਸੌਦਾ ਕਰ ਲਓ ਜੀ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਏ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।